Haryana ਪੁਲਿਸ ਦੇ ਸੀਨੀਅਰ IPS ਅਫਸਰ ਵੱਲੋਂ ਆਪਣੀ ਜੀਵਨ ਲੀਲਾ ਖਤਮ ਕਰ ਲਈ ਗਈ ਸੀ ਤੇ ਹਰਿਆਣੇ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰਾਂ ਹਰਿਆਣਾ ਪੁਲਿਸ ਦੇ DGP ਸਮੇਤ ਕਈ ਨਾਮੀ ਆਈ ਆਈਐਸ ਤੇ IPS ਅਫਸਰਾਂ ਨੂੰ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ। ਉਧਰ ਅੱਜ ਮ੍ਰਿਤਕ IPS ਅਫਸਰ ਦਾ ਪੋਸਟਮਾਰਟਮ ਵੀ ਹੋਏਗਾ ਤੇ ਉਸ ਤੋਂ ਬਾਅਦ ਸੰਸਕਾਰ ਹੋਣ ਦੀ ਸੰਭਾਵਨਾ। ਅਸਲ ਦੇ ਵਿੱਚ IPS ਅਫਸਰ ਵੱਲੋਂ ਸੀਨੀਅਰ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਪਰੇਸ਼ਾਨ ਕਰਨਾ, ਜਾਤੀ ਸੂਚਕ ਸ਼ਬਦ ਬੋਲਣੇ, ਇਹਨਾਂ ਤਮਾਮ ਜਲਾਲਤ ਨੂੰ ਨਾ ਸਹਾਰਦੇ ਹੋਏ IPS ਅਫਸਰ ਵੱਲੋਂ ਵੱਡਾ ਕਦਮ ਚੁੱਕਿਆ ਗਿਆ। ਮੰਗਲਵਾਰ ਨੂੰ ਕਰੀਬ ਗਿਆਰਾਂ ਵੱਜ ਕੇ ਪੰਤਾਲੀ ਮਿੰਟ ਤੇ ਜਿਹੜਾ IPS ਆਫੀਸਰ ਨੇ ਵਾਈ ਪੂਰਨ ਨੇ ਇੱਕ ਜਿਹੜੀ ਜੀਵਨ ਲੀਲਾ ਖਤਮ ਕੀਤੀ, ਉਸ ਦੇ ਸਬੰਧ ਵਿੱਚ ਇੱਕ ਲੰਮਾ ਚੌੜਾ ਨੋਟ ਲਿਖਿਆ ਸੀ ਔਰ ਡੇਢ ਵਜੇ ਦੇ ਕਰੀਬ ਬੁੱਧਵਾਰ ਨੂੰ ਜਿਹੜੇ is IPS officer, ਉਹਨਾਂ ਦੀ ਪਤਨੀ ਵੀ ਆਈਐਸ ਸਨ, ਉਹ ਮੁੱਖ ਮੰਤਰੀ ਹਰਿਆਣਾ ਦੇ ਨਾਲ ਇੱਕ ਵਿਦੇਸ਼ੀ ਟੂਰ ਤੇ ਗਏ ਸੀ, ਇੱਕ ਡੈਲੀਗੇਸ਼ਨ ਗਿਆ ਹੈ, ਉਹ ਵਾਪਸ ਪਹੁੰਚੇ, ਫਿਰ ਉਹਨਾਂ ਨੇ ਸ਼ਿਕਾਇਤ ਦਿੱਤੀ ਤੇ ਹੁਣ ਮਾਮਲਾ ਦਰਜ ਹੋ ਚੁੱਕਿਆ। ਪੂਰੀ ਖਬਰ ਸਾਹਮਣੇ ਆ ਰਹੀ ਹੈ। ਹਰਿਆਣਾ ਵਿੱਚ ਸੀਨੀਅਰ IPS ਆਫੀਸਰ ਵਾਈ ਪੂਰਨ ਕੁਮਾਰ ਵੱਲੋਂ ਚੰਡੀਗੜ੍ਹ ਵਿੱਚ ਆਪਣੀ ਜੀਵਨ ਲੀਲਾ ਖਤਮ ਕਰਨ ਦੇ ਮਾਮਲੇ ਦੇ ਵਿੱਚ ਅੱਠ ਸਫ਼ਿਆਂ ਦਾ ਇੱਕ ਨੋਟ ਲਿਖਿਆ ਸੀ। ਉਸ ਨੋਟ ਦੇ ਆਧਾਰ ਤੇ ਚੰਡੀਗੜ੍ਹ ਪੁਲਿਸ ਨੇ ਸੈਕਟਰ ਗਿਆਰਾਂ ਦੇ ਥਾਣੇ ਦੇ ਵਿੱਚ ਵੀਰਵਾਰ ਨੂੰ ਦੇਰ ਰਾਤ ਮਾਮਲਾ ਦਰਜ ਕਰ ਲਿਆ। ਇਸ ਮਾਮਲੇ 'ਚ ਪਹਿਲੀ ਵਾਰ ਮੌਜੂਦਾ ਹਰਿਆਣਾ ਪੁਲਿਸ ਦੇ DGP ਸ਼ਤਰੂਜੀਤ ਕਪੂਰ ਸਮੇਤ ਕੁੱਲ ਤੇਰਾਂ ਅਫਸਰਾਂ ਨੂੰ ਨਾਮਜ਼ਦ ਕੀਤਾ ਗਿਆ। ਦੋਸ਼ੀ ਅਫਸਰਾਂ ਦੇ ਖਿਲਾਫ ਮਾਮਲਾ ਜਿਹੜਾ ਦਰਜ ਕੀਤਾ ਗਿਆ, ਉਹ ਬੀਐਨਐਸਏ ਦੇ ਕਾਨੂੰਨ ਦੀਆਂ ਕਈ ਧਾਰਾਵਾਂ ਇੱਕ ਸੌ ਅੱਠ, ਫਿਰ ਤਿੰਨ ਦੀ ਪੰਜ, ਇਲਾਵਾ ਤਿੰਨ ਇੱਕ, ਨਾਲ ਦੀ ਨਾਲ ਐਸਸੀ ਐਸਟੀ ਐਕਟ ਦੀਆਂ ਧਾਰਾਵਾਂ ਵੀ ਲਗਾਈਆਂ ਗਈਆਂ। ਉਧਰ ਇੱਕ ਲੰਮਾ ਚੌੜਾ ਨੋਟ ਮਿਲਣ ਦੇ ਆਧਾਰ ਤੇ ਮੁੱਖ ਸਕੱਤਰ ਹਰਿਆਣੇ ਦੇ ਅਨੁਰਾਗ ਰਸਤੋਗੀ, IPS ਆਫੀਸਰ ਕੁਲਵਿੰਦਰ ਸਿੰਘ ਦਾ ਨਾਮ ਵੀ ਇਸ ਅੱਠ ਸਫ਼ਿਆਂ ਦੇ ਨੋਟ ਵਿੱਚ ਜ਼ਿਕਰ ਆ, ਜਿਹੜਾ ਵਾਈ ਪੂਰਨ ਸਿੰਘ ਨੇ ਆਪਣੀ ਜੀਵਨ ਲੀਲਾ ਖਤਮ ਕਰਨ ਤੋਂ ਪਹਿਲਾਂ ਲਿਖਿਆ ਸੀ। ਇਹਨਾਂ ਨੂੰ ਵੀ ਇਸ ਜਾਂਚ ਵਿੱਚ ਸ਼ਾਮਲ ਕੀਤਾ ਗਿਆ। ਇਸ ਸਬੰਧ ਵਿੱਚ ਦੇਰ ਰਾਤ ਗਿਆਰਾਂ ਵਜੇ ਜਿਹੜਾ ਕਰੀਬ ਦੋ ਲਾਈਨਾਂ ਦਾ ਇੱਕ ਪ੍ਰੈਸ ਨੋਟ ਵੀ ਜਾਰੀ ਕੀਤਾ ਗਿਆ ਸੀ ਔਰ ਉਧਰ ਇਹ ਮਾਮਲਾ ਪ੍ਰਾਈਮ ਮਿਨਿਸਟਰ ਆਫਿਸ ਅਤੇ ਕੇਂਦਰੀ ਗ੍ਰਹਿ ਮੰਤਰਾਲੇ ਤੱਕ ਵੀ ਪਹੁੰਚ ਗਿਆ। ਉਧਰ ਰਾਸ਼ਟਰੀ ਅਨੁਸੂਚਿਤ ਜਾਤੀ ਕਮਿਸ਼ਨ ਨੇ ਵੀ ਚੰਡੀਗੜ੍ਹ ਦੇ ਮੁੱਖ ਸਕੱਤਰ ਅਤੇ DGP ਨੂੰ ਨੋਟਿਸ ਜਾਰੀ ਕਰਕੇ ਸੱਤ ਦਿਨਾਂ ਦੇ ਵਿੱਚ ਕਾਰਵਾਈ ਕਰਕੇ ਰਿਪੋਰਟ ਪੇਸ਼ ਕਰਨ ਦੇ ਵੀ ਹੁਕਮ ਦਿੱਤੇ ਗਏ ਨੇ। ਹੁਣ ਇਹ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ ਨੇ, ਹਰਿਆਣਾ ਦੇ DGP ਸਮੇਤ ਤੇਰਾਂ ਅਫਸਰ ਜਿਹੜੇ ਨਾਮਜ਼ਦ ਕੀਤੇ ਗਏ ਨੇ, ਜਿਹੜੀ ਬੀਐਨਐਸ ਦੀ ਧਾਰਾ ਇੱਕ ਸੌ ਅੱਠ ਆ, ਉਹ ਕਹਿੰਦੇ ਨੇ ਕਿ ਜੇ ਕਿਸੇ ਵੀ ਨੂੰ ਆਤਮ ਹੱਤਿਆ ਲਈ ਉਕਸਾਉਣ ਜਾਂ ਉਹਨੂੰ ਭਰਵਾਉਣ ਦੇ ਮਸਲੇ ਦੇ ਵਿੱਚ ਇਹ ਸੰਬੰਧਿਤ ਹੈ। ਜਦ ਕਿਸੇ ਵਿਅਕਤੀ ਨੂੰ ਆਤਮ ਹੱਤਿਆ ਲਈ ਉਕਸਾਉਣ ਦਾ ਦੋਸ਼ੀ ਪਾਇਆ ਜਾਂਦਾ ਤਾਂ ਦੋਸ਼ੀ ਨੂੰ ਦਸ ਸਾਲ ਤੱਕ ਦੀ ਸਹਿ ਸਜ਼ਾ ਅਤੇ ਕੈਦ ਜਾਂ ਦੋਨੋਂ ਜੁਰਮਾਨਾ ਅਤੇ ਕੈਦ ਹੋ ਸਕਦੇ ਨੇ। ਇਸ ਕਾਨੂੰਨ ਵਿੱਚ ਕਿਸੇ ਨੂੰ ਉਕਸਾਉਣਾ, ਮਦਦ ਕਰਨਾ ਜਾਂ ਸਾਜ਼ਿਸ਼ ਰਚਨਾ ਵੀ ਸ਼ਾਮਲ ਹੈ। ਇੱਕ ਗੈਰ ਜ਼ਮਾਨਤੀ ਕਾਨੂੰਨ ਆ। ਔਰ ਦੂਜਾ ਇੱਕ ਬੀ ਐਨ ਐਸ ਦੀ ਧਾਰਾ ਤਿੰਨ ਪੰਜ ਆ, ਇਹਦਾ ਕਿ ਤੁਸੀਂ ਕਾਮਨ ਇੰਟੈਂਸ਼ਨ ਦਾ ਸਿਧਾਂਤ, ਜਿਸ ਵਿੱਚ ਕਈ ਲੋਕ ਮਿਲ ਕੇ ਅਪਰਾਧ ਕਰਨ ਦੀ ਯੋਜਨਾ ਬਣਾਉਂਦੇ ਨੇ ਤਾਂ ਉਸ ਅਪਰਾਧ ਲਈ ਸਮੂਹਿਕ ਰੂਪ ਵਿੱਚ ਉਹ ਲੋਕ ਜ਼ਿੰਮੇਵਾਰ ਹੁੰਦੇ ਨੇ, ਚਾਹੇ ਸਿੱਧੇ ਤੌਰ ਤੇ ਅਪਰਾਧ ਨਾ ਕੀਤਾ ਹੋਵੇ। ਇਸ ਦਾ ਉਦੇਸ਼ ਸੰਗਠਿਤ ਤੇ ਸਮੂਹਿਕ ਅਪਰਾਧਾਂ ਨੂੰ ਨਿਪਟਣ ਦੇ ਲਈ ਸ਼ਾਮਲ ਵਿਅਕਤੀ ਨੂੰ ਜਵਾਬਦੇਹੀ ਠਹਿਰਾਉਣਾ ਹੈ, ਠੀਕ ਉਵੇਂ ਹੀ ਜਿਵੇਂ ਅਪਰਾਧ ਕਿਸੇ ਇਕੱਲੇ ਨੇ ਕੀਤਾ ਹੋਵੇ। ਇਸ ਵਿੱਚ ਬਾਕੀ ਲੋਕ ਵੀ ਅਪਰਾਧੀ ਬਣਾਏ ਜਾ ਸਕਦੇ ਨੇ। ਐਸ ਸੀ ਐਸ ਟੀ ਐਕਟ ਦੀ ਧਾਰਾ ਜਿਹੜੀ ਤਿੰਨ ਇੱਕ ਆਰ ਆ, ਇਹਦੇ ਚ ਹੈ ਕਿ ਕੋਈ ਅਨੁਸੂਚਿਤ ਜਾਤੀ ਜਾਂ ਅਨੁਸੂਚਿਤ ਜਨਜਾਤੀ ਨਾਲ ਕਿਸੇ ਮੈਂਬਰ ਨੂੰ ਕਿਸੇ ਸਥਾਨ ਤੇ ਸਰਵਜਨਕ ਰੂਪ ਦੇ ਵਿੱਚ ਅਪਮਾਨ ਕਰਨਾ ਜਾਂ ਜਾਣਬੁੱਝ ਕੇ ਅਪਮਾਨ ਕਰਨਾ ਜਾਂ ਧਮਕੀ ਦੇਣਾ, ਇਸ ਕਾਨੂੰਨ ਦੇ ਤਹਿਤ ਵੀ ਕਾਫੀ ਸਜ਼ਾ। ਔਰ ਇਸ ਮੁੱਖ ਰੂਪ ਵਿੱਚ ਜਾਣਬੁੱਝ ਕੇ ਕਿਸੇ ਦਾ ਅਪਮਾਨ ਕਰਨਾ ਜਾਂ ਅਪਮਾਨ ਕਰਨ ਦਾ ਇਰਾਦਾ ਜਾਂ ਹੋਰ ਨਜ਼ਰੀਏ ਦੇ ਨਾਲ ਉਸ ਤੇ ਜਿਹੜੇ ਨੇ ਕਮੈਂਟ ਕਰਨੇ, ਇਸ ਦੇ ਵਿੱਚ ਇਹ ਗੰਭੀਰ ਅਪਰਾਧ ਹੈ। ਇਸ ਵਿੱਚ ਘੱਟੋ ਘੱਟ ਛੇ ਮਹੀਨੇ ਤੋਂ ਲੈ ਕੇ ਪੰਜ ਸਾਲ ਤੱਕ ਜਿਹੜੀ ਆ ਸਜ਼ਾ ਹੋ ਸਕਦੀ ਹੈ। ਔਰ ਨਾਲ ਦੀ ਨਾਲ ਹੁਣ ਸਭ ਤੋਂ ਵੱਡੀ ਗੱਲ ਕਿ ਜਿਹੜੇ ਤੇਰਾਂ ਅਫਸਰਾਂ ਨੂੰ ਨਾਮਜ਼ਦ ਕੀਤਾ ਗਿਆ, ਉਹਨਾਂ ਵਿੱਚ ਡੀਜੀਪੀ ਹਰਿਆਣਾ ਸ਼ਤਰੂਜੀਤ ਕਪੂਰ, ਸਾਬਕਾ ਡੀਜੀਪੀ ਮਨੋਜ ਜਾਦਵ, ਸਾਬਕਾ ਡੀਜੀਪੀ ਪੀ ਕੇ ਅਗਰਵਾਲ, ਸਾਬਕਾ ਮੁੱਖ ਸਕੱਤਰ ਟੀ ਵੀ ਐਸ ਐਨ ਪ੍ਰਸਾਦ, ਸਾਬਕਾ S C S Rajiv Arora, A D G P Sandeep Kharwal, A D G P Amitabh Dhillon, A D G P ਕਾਨੂੰਨ ਵਿਵਸਥਾ ਸੰਜੇ ਕੁਮਾਰ, ਏਡੀਜੀਪੀ ਮਾਟਾ ਰਵੀ ਕਿਰਨ, ਪੰਚਕੂਲਾ ਪੁਲਿਸ ਕਮਿਸ਼ਨਰ ਸ਼ਬਾਸ਼ ਕਬੀਰਾਜ, ਅੰਬਾਲਾ ਰੇਂਜ ਦੇ ਆਈਜੀ ਪੰਕਜ ਜੈਨ, ਰੋਹਤਕ ਦੇ ਐਸਪੀ ਨਰਿੰਦਰ ਬਿਜਰਾਨੀਆ, ਆਈਪੀਐਸ ਕਲਾ ਰਾਮਚੰਦਰਨ। ਇਹਨਾਂ ਜਿਹੜੇ ਨੇ ਨਾਮ ਜਿਹੜੇ ਨੇ ਸ਼ਾਮਲ, ਤੇਰਾਂ ਆਫੀਸਰ ਸ਼ਾਮਲ। ਕੁੱਲ ਮਿਲਾ ਕੇ ਕਹਿ ਸਕਦੇ ਕਿ ਮੌਜੂਦਾ ਡੀਜੀਪੀ, ਰੋਹਤਕ ਦਾ ਐਸਪੀ, ਦੋ ਸਾਬਕਾ ਡੀਜੀਪੀ, ਸਾਬਕਾ ਮੁੱਖ ਸਕੱਤਰ ਸਮੇਤ ਜਿਹੜੇ ਤੇਰਾਂ ਲੋਕ ਇਸ ਵਿੱਚ ਸ਼ਾਮਲ ਨੇ। ਆਈਪੀਐਸ ਵਾਈ ਪੂਰਨ ਕੁਮਾਰ ਦੀ ਪਤਨੀ, ਉਹ ਵੀ ਇੱਕ ਸੀਨੀਅਰ ਆਈਏਐਸ ਆਫੀਸਰ ਆ, ਜਿਨ੍ਹਾਂ ਦਾ ਨਾਮ ਪੀ ਆਪਣੀ ਅਮਨੀਤ ਕੁਮਾਰ ਨੇ। ਅਮਨੀਤ ਕੁਮਾਰ ਵੈਸੇ ਪੰਜਾਬ ਦੇ ਰਹਿਣ ਵਾਲੇ ਨੇ ਔਰ ਹਰਿਆਣਾ ਕਾਡਰ ਦੇ ਆਈਪੀ ਆਈਏਐਸ ਆਫੀਸਰ ਨੇ। ਬੁੱਧਵਾਰ ਨੂੰ ਉਹ ਜਾਪਾਨ ਦੌਰੇ ਤੇ ਜਦੋਂ ਵਾਪਸ ਆਏ ਨਾ ਤੇ ਸਿੱਧਾ ਉਹਨਾਂ ਨੇ ਚੰਡੀਗੜ੍ਹ ਪੁਲਿਸ ਤੋਂ ਪਹੁੰਚ ਕੀਤੀ ਹੈਗੀ ਤੇ ਫਿਰ ਇੱਕ ਐਫ ਆਈ ਆਰ ਦਰਜ ਕਰਨ ਦੀ ਸ਼ਿਕਾਇਤ ਕੀਤੀ। ਇਸ ਵਿੱਚ ਉਹਨਾਂ ਨੇ ਡੀਜੀਪੀ ਸ਼ਤਰੂਜੀਤ ਕਪੂਰ, ਰੋਹਤਕ ਦੇ ਐਸਪੀ ਨਰਿੰਦਰ ਬਿਜਰਾਨੀਆ ਨੂੰ ਨਾਮਜ਼ਦ ਕਰਦੇ ਹੋਏ ਜੀਵਨ ਲੀਲਾ ਖਤਮ ਕਰਨ ਲਈ ਮਜਬੂਰ ਕਰਨ ਦਾ ਦੋਸ਼ ਲਗਾਇਆ ਸੀ। ਚੰਡੀਗੜ੍ਹ ਪੁਲਿਸ ਨੂੰ ਮੰਗਲਵਾਰ ਨੂੰ ਹੀ ਉਹ ਜਿਹੜਾ ਉਹਨਾਂ ਨੇ ਆਪਣੀ ਜੀਵਨ ਲੀਲਾ ਖਤਮ ਕਰਨ ਤੋਂ ਪਹਿਲਾਂ ਅੱਠ ਸਫ਼ਿਆਂ ਦਾ ਜਿਹੜਾ ਲਿਖਿਆ ਸੀ ਨੋਟ, ਉਹਦੇ ਤੇ ਬਾਅਦ ਐਫ ਆਈ ਆਰ ਦਰਜ ਨਹੀਂ, ਲੇਕਿਨ ਜਦੋਂ ਪਤਨੀ ਉਹਨਾਂ ਦੀ ਪਹੁੰਚਦੀ ਹੈ ਤੇ ਫਿਰ ਪਹਿਲਾਂ ਡੀ ਡੀ ਆਰ ਕੱਟੀ ਜਾਂਦੀ ਹੈ, ਫਿਰ ਜਿਹੜਾ ਵਾ ਕੇਸ ਦਰਜ ਕੀਤਾ ਜਾਂਦਾ। ਇੱਧਰ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਵੀ ਪੂਰੇ ਘਟਨਾਕ੍ਰਮ ਦਾ ਉਹ ਲਗਾਤਾਰ ਜਾਣਕਾਰੀ ਲੈ ਰਹੇ ਨੇ ਔਰ ਚੰਡੀਗੜ੍ਹ ਪਹੁੰਚਣ ਤੋਂ ਪਹਿਲਾਂ ਉਹਨਾਂ ਨੇ ਦਿੱਲੀ ਦੇ ਇੱਕ ਸੀਨੀਅਰ ਆਈਏਐਸ ਅਧਿਕਾਰੀ ਨਾਲ ਵੀ ਮੁਲਾਕਾਤ ਕੀਤੀ ਸੀ, ਜਿਸ ਵਿੱਚ ਉਹਨਾਂ ਨੇ ਅਮਨੀਤ ਜਿਹੜੇ ਮਰਹੂਮ ਆਈਪੀਐਸ ਆਫੀਸਰ ਦੇ ਵਾਈਫ ਖੁਦ ਆਈਏਐਸ ਆਫੀਸਰ ਨੇ, ਉਹਨਾਂ ਨੇ ਡੀਜੀਪੀ ਅਤੇ ਐਸਪੀ ਦੀ ਗ੍ਰਿਫਤਾਰੀ ਕਰਨ ਦੀ ਵੀ ਮੰਗ ਕੀਤੀ ਸੀ। ਉਹਦੇ ਚੰਡੀਗੜ੍ਹ ਏਅਰਪੋਰਟ ਤੇ ਵੀ ਸੀਐਮ ਨੇ ਡੀਜੀਪੀ ਸ਼ਤਰੁਜੀਤ ਕਪੂਰ ਦੇ ਨਾਲ ਵੀ ਮੁਲਾਕਾਤ ਕੀਤੀ ਤੇ ਉਹਨਾਂ ਦਾ ਪੱਖ ਵੀ ਸੁਣਿਆ। ਇਸ ਤੋਂ ਬਾਅਦ ਹਰਿਆਣਾ ਦੇ ਮੁੱਖ ਮੰਤਰੀ ਸੈਣੀ ਕਰੀਬ ਪੌਣੇ ਇੱਕ ਵਜੇ ਸੈਕਟਰ ਚੌਵੀ ਸਥਿਤ ਅਮਨੀਤ ਜਿਹੜੇ ਆਈਪੀਐਸ ਆਫੀਸਰ ਉਹਨਾਂ ਦੇ ਘਰ ਪਹੁੰਚੇ ਸੀ ਔਰ ਪਰਿਵਾਰ ਨੂੰ ਭਰੋਸਾ ਵੀ ਦਿੱਤਾ ਸੀ ਕਿ ਜਿਹੜਾ ਵਾ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਊਗੀ। ਉਧਰ ਆਈਏਐਸ ਆਫੀਸਰ ਅਮਨੀਤ ਕੌਰ ਹੋਣਾ ਨੇ ਇੱਕ ਲਿਖਤੀ ਰੂਪ ਦੇ ਵਿੱਚ ਮੁੱਖ ਮੰਤਰੀ ਨੂੰ ਇੱਕ ਮੰਗ ਪੱਤਰ ਵੀ ਸੌਂਪਿਆ। ਉਹਨਾਂ ਨੇ ਕਿਹਾ ਕਿ ਜਿਹੜੇ ਇਸ ਨੋਟ ਦੇ ਵਿੱਚ ਨਾਮਜ਼ਦ ਨਾਮ ਲਿਖੇ ਗਏ ਨੇ, ਉਹਨਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਆਈਪੀਐਸ ਆਫੀਸਰ ਜਿਹੜੇ ਦੋ ਹਜ਼ਾਰ ਇੱਕ ਬੈਚ ਦੇ ਸੀ, ਆਈਜੀ ਰੈਂਕ ਸੀ, ਔਰ ਜਿੱਥੇ ਉਹ ਇੱਕ ਆਈਪੀਐਸ ਆਫੀਸਰ ਉੱਥੇ ਇੱਕ ਐਸਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਸੀ ਔਰ ਇਸ ਅਹੁਦੇ ਤੇ ਜਾ ਕੇ ਵੀ ਉਸ ਆਫੀਸਰ ਨੂੰ ਜਿਹੜਾ ਵਾ ਜਾਤੀ ਸੂਚਕ ਜਾਂ ਜਾਤ ਦੇ ਆਧਾਰ ਤੇ ਉਹਨਾਂ ਤੇ ਜਿਹੜੇ ਜਿਹੜੇ ਨੇ ਕਮੈਂਟ ਹੁੰਦੇ ਰਹੇ ਨੇ, ਪਰੇਸ਼ਾਨ ਕੀਤਾ ਜਾਂਦਾ ਰਿਹਾ, ਮਾਨਸਿਕ ਤੌਰ ਤੇ ਫਸਾਉਣ ਦੇ ਯਤਨ ਕੀਤੇ ਜਾ ਰਹੇ ਨੇ ਤੇ ਅਖੀਰ ਉਹ ਅਜਿਹਾ ਕਦਮ ਚੁੱਕ ਲੈਂਦੇ ਨੇ, ਜਿਸ ਕਰਕੇ ਹੁਣ ਤੇਰਾਂ ਜਿਹੜੇ ਆਫੀਸਰ ਨੇ ਉਹ ਇਸ ਕੇਸ ਦੇ ਵਿੱਚ ਜਿਹੜੇ ਨਾਮਜ਼ਦ ਕੀਤੇ ਜਾਂਦੇ ਨੇ। ਵਾਈ ਪੂਰਨ ਸਿੰਘ ਜੋ ਦੋ ਹਜ਼ਾਰ ਇੱਕ ਬੈਚ ਦੇ ਹਰਿਆਣਾ ਦੇ ਆਈਪੀਐਸ ਆਫੀਸਰ ਸਨ, ਇਸ ਟਾਈਮ ਆਈਜੀ ਰੈਂਕ ਉਹਨਾਂ ਦਾ ਅਹੁਦਾ ਸੀ। ਉਹਨਾਂ ਦੇ ਪਤਨੀ ਅਮਨੀਤ ਕੌਰ, ਉਹ ਵੀ ਇੱਕ ਆਈਏਐਸ ਆਫੀਸਰ ਨੇ ਜੋ ਪੰਜਾਬ ਦੇ ਰਹਿਣ ਵਾਲੇ ਨੇ। ਉਹਨਾਂ ਦੇ ਜਿਹੜੇ ਅਮਨੀਤ ਕੌਰ ਹੁਣਾਂ ਦੇ ਜਿਹੜੇ ਬ੍ਰਦਰ ਨੇ ਉਹ ਬਠਿੰਡਾ ਦਿਹਾਤੀ ਤੋਂ aam aadmi party ਦੇ ਐਮਐਲਏ ਨੇ ਅਮਿਤ ਰਤਨ ਕੋਟ ਫੱਤਾ, ਇਹ ਉਹਨਾਂ ਦੇ ਹੀ ਜੀਜਾ ਸੀ, ਜਿਨ੍ਹਾਂ ਨੇ ਇੰਨਾ ਉਹਨਾਂ ਨੂੰ ਮਹਿਕਮੇ ਦੇ ਵਿੱਚ ਜਲਾਲਤ ਦਾ ਸਾਹਮਣਾ ਕਰਨਾ ਪਿਆ ਕਿ ਅਖੀਰ ਉਹ ਏਡਾ ਵੱਡਾ ਇੱਕ ਕਦਮ ਚੁੱਕ ਲੈਂਦੇ ਨੇ। ਲੇਕਿਨ ਫਿਲਹਾਲ ਜਿਹੜਾ ਵਾ ਇਹਨਾਂ ਜਿਹੜੇ ਦੋਸ਼ੀ ਪੁਲਿਸ ਅਫਸਰਾਂ ਦੇ ਖਿਲਾਫ ਜਿਹੜੀ ਆ ਮੁਕੱਦਮਾ ਦਰਜ ਹੋ ਚੁੱਕਾ। ਉਧਰ ਦੱਸਿਆ ਜਾ ਰਿਹਾ ਕਿ ਆਈਏਐਸ ਆਫੀਸਰ ਜਿਹੜੇ ਅਮਨੀਤ ਪੀ ਕੁਮਾਰ ਸਮੇਤ ਕਈ ਐਸਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲੇ ਆਈਪੀਐਸ ਤੇ ਆਈਏਐਸ ਆਫੀਸਰ ਸਮੇਤ ਹੋਰ ਜਿਹੜੇ ਐਸਸੀ ਭਾਈਚਾਰੇ ਨਾਲ ਸੰਬੰਧਿਤ ਜਿਹੜੇ ਲੋਕ ਨੇ, ਉਹਨਾਂ ਉਹ ਜਿਹੜਾ ਵਾ ਇਸ ਜਿਹੜਾ ਅੱਠ ਫੇਜ਼ ਦਾ ਜਿਹੜਾ ਉਹਨਾਂ ਨੇ ਨੋਟ ਲਿਖਿਆ ਸੀ ਵਾਈ ਪੂਰਨ ਸਿੰਘ, ਉਹਨਾਂ ਦੇ ਆਧਾਰ ਤੇ ਮੁਕੱਦਮਾ ਦਰਜ ਕਰਨ ਦੀ ਮੰਗ ਕੀਤੀ ਰਹੀ ਹੈ। ਫਿਰ ਉਹਨਾਂ ਨੇ ਕਿਹਾ ਕਿ ਮੁਕੱਦਮਾ ਦਰਜ ਹੋਊਗਾ ਤੇ ਉਸ ਤੋਂ ਬਾਅਦ ਹੀ ਜਿਹੜਾ ਵਾ ਆਈਜੀ ਦਾ ਪੋਸਟਮਾਰਟਮ ਕੀਤਾ ਜਾਊਗਾ। ਫਿਲਹਾਲ ਉਹਨਾਂ ਦੀ ਜਿਹੜੀ ਲੋਥ ਆ ਉਹ ਸੈਕਟਰ ਸੋਲਾਂ ਦੇ ਜਿਹੜਾ ਸਰਕਾਰੀ ਹਸਪਤਾਲ ਉੱਥੋਂ ਉੱਥੇ ਮੋਰਚਰੀ ਵਿੱਚ ਰੱਖਿਆ ਗਿਆ ਵਾ। ਮੰਨਿਆ ਜਾ ਰਿਹਾ ਕਿ ਪੰਜ ਪੀਜੀਆਈ ਦੇ ਪੰਜ ਡਾਕਟਰਾਂ ਵੱਲੋਂ ਇਹ ਪੈਨਲ ਜਿਹੜਾ ਵਾ ਬਣਾਇਆ ਗਿਆ, ਉਹਨਾਂ ਦੀ ਨਿਗਰਾਨੀ ਹੇਠ ਹੀ ਜਿਹੜਾ ਇਹ ਸਭ ਕੁਝ ਕਾਰਵਾਈ ਹੋਏਗੀ।
ਔਰ ਨਾਲ ਦੀ ਨਾਲ ਪੋਸਟਮਾਰਟਮ ਦੇ ਦੌਰਾਨ ਜਿਹੜੇ ਨੇ ਚੰਡੀਗੜ੍ਹ ਦੇ ਜਿਹੜੇ ਸੀ ਐਸ ਐਫ ਐਲ ਦੀਆਂ ਟੀਮਾਂ ਵੀ ਹਾਜ਼ਰ ਰਹਿਣਗੀਆਂ। ਲੇਕਿਨ ਫਿਲਹਾਲ ਜਿਹੜਾ ਵਾ ਡੀਜੀਪੀ ਹਰਿਆਣਾ ਸਮੇਤ ਤੇਰਾਂ ਪੁਲਿਸ ਅਫਸਰ ਤੇ ਆਈਏਐਸ ਅਫਸਰਾਂ ਦੇ ਖਿਲਾਫ ਜਿਹੜਾ ਵਾ ਮੁਕੱਦਮਾ ਦਰਜ ਹੋ ਗਿਆ। ਹੋ ਸਕਦਾ ਕਿ ਅਗਰ ਅੱਜ ਪੋਸਟਮਾਰਟਮ ਹੋ ਗਿਆ ਤੇ ਫਿਰ ਸੰਸਕਾਰ ਹੋਣ ਦੀ ਵੀ ਸੰਭਾਵਨਾ, ਲੇਕਿਨ ਪਰਿਵਾਰ ਦੀ ਇਹ ਮੰਗ ਹੈ ਕਿ ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾਵੇ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।